ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ ਡਿਜੀਟਲ ਪ੍ਰਿੰਟਾਂ ਦੇ ਉੱਪਰ। ਅਸੀਂ ਤੁਹਾਨੂੰ ਦਵਾਂਗੇ ਜੀ ਸ਼ਿਮਰ ਸਟੱਫ ਦੇ ਉੱਪਰ, ਮਸਲੀਨ ਤੇ ਜਾਰਜੱਟ ਦੇ ਸਟੱਫ ਦੇ ਉੱਪਰ ਬਹੁਤ ਸੋਹਣੇ ਜਿਹੇ ਸੂਟ। ਇਹ ਸੂਟ ਜਦੋਂ ਵੀ ਆਉਂਦੇ ਆ ਤਾਂ ਨਾਲ ਦੀ ਨਾਲ ਕਲੀਅਰ ਹੁੰਦੇ ਆ, ਕਿਉਂਕਿ ਇਹਨਾਂ ਦੇ ਕਲਰ ਬਹੁਤ ਸੋਹਣੇ ਆ ਤੇ ਇਹਨਾਂ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਆ। ਤੁਸੀਂ ਦੇਖ ਹੀ ਲੈਣੇ ਜੀ, ਪ੍ਰਾਈਸ ਅਲੱਗ-ਅਲੱਗ ਰਹਿਣਗੇ। ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ। ਜਾਰਜੱਟ ਦੇ ਸੂਟਾਂ ਦਾ ਪ੍ਰਾਈਸ ਅਲੱਗ ਹੋਏਗਾ ਤੇ ਸ਼ਿਮਰ ਦੇ ਸੂਟਾਂ ਦਾ ਪ੍ਰਾਈਸ ਅਲੱਗ ਹੋਏਗਾ। ਬੁਕਿੰਗ ਲਈ ਨੰਬਰ ਹੈਗਾ 8283828381 ਨੰਬਰ ਆ। ਇਸ ਨੰਬਰ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਬਹੁਤ ਸੋਹਣੀ ਸੋਹਣੀ ਜਿਹੀ ਕਲੈਕਸ਼ਨ ਆ। ਸਭ ਤੋਂ ਪਹਿਲਾਂ ਮਸਲੀਨ ਦਾ ਮੇਰੇ ਕੋਲ ਇੱਕੋ ਹੀ ਸੈੱਟ ਆ, ਮੈਂ ਤੁਹਾਨੂੰ ਇਸ ਤੋਂ ਹੀ ਸ਼ੁਰੂ ਕਰਦੇ ਆਪਾਂ ਇਸ ਤੋਂ ਹੀ। ਇਹ ਹੈਗਾ ਜੀ ਮਸਲੀਨ ਦਾ ਬਹੁਤ ਪਿਆਰਾ ਜਿਹਾ ਸੂਟ। ਇਹ ਪਿਓਰ ਮਸਲੀਨ ਆ। ਸਾਰੇ ਹੀ ਸੂਟ ਬ੍ਰਾਂਡਡ ਰਹਿਣਗੇ। ਇਹਦੇ ਨਾਲ ਜਿਹੜੀ ਸਲਵਾਰ ਆ ਉਹ ਵੀ ਪਿਓਰ ਮਸਲੀਨ ਦੀ ਰਹੇਗੀ ਜੀ, ਬਿਲਕੁਲ ਸੌਫਟ ਸਟੱਫ ਦੇ ਉੱਪਰ ਤੇ ਕੁਝ ਇਦਾਂ ਦੀ ਲੁੱਕ ਰਹੇਗੀ ਜੀ ਸ਼ਰਟ ਦੀ। ਜਿੰਨਾ ਵੀ ਪ੍ਰਿੰਟ ਆ ਸਾਰਾ ਹਾਈਲਾਈਟ ਕੀਤਾ ਹੋਇਆ ਜੀ ਆਰੀ ਵਰਕ ਦੇ ਨਾਲ। ਬਹੁਤ ਸੋਹਣਾ ਸੂਟ ਆ ਤੇ ਨਾਲ ਇਹਨਾਂ ਦੇ ਮਸਲੀਨ ਸੌਰੀ ਚਨੌਨ ਸ਼ਿਫੋਨ ਦੇ ਹੈਗੇ ਨੇ ਜੀ ਦੁਪੱਟੇ। ਇਹ ਹੈਗਾ ਲੰਮਾ ਚੌੜਾ ਜਿਹਾ ਚਨੌਨ ਸ਼ਿਫੋਨ ਦਾ ਦੁਪੱਟਾ, ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਦਿੰਨੇ ਆ। ਪ੍ਰਾਈਸ ਹੈਗਾ ਸੂਟ ਦਾ 2700, 2700 ਦਾ ਸੂਟ ਆ ਤੇ ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ ਜੀ। ਇਹਦੇ ਵਿੱਚ ਚਾਰ ਕਲਰ ਨੇ। ਇਹ ਆਪਣੇ ਕੋਲ ਇੱਕੋ ਹੀ ਸੈੱਟ ਸੀਗਾ ਜਿਹੜਾ ਮਸਲੀਨ ਤੇ ਆ। ਤੇ ਹੁਣ ਮੈਂ ਤੁਹਾਨੂੰ ਦਿਖਾਵਾਂਗੀ ਸ਼ਿਮਰ ਦੇ ਉੱਪਰ ਸੂਟ। ਬਹੁਤ ਸੋਹਣੇ ਸੂਟ ਨੇ ਇਹ ਸਾਰੇ, ਅੱਜ ਦੇ ਡਿਜੀਟਲ ਪ੍ਰਿੰਟ ਰਹਿਣਗੇ। ਇਹ ਹੈਗੇ ਨੇ ਜੀ ਮਸਲੀਨ ਸ਼ਿਮਰ ਦੇ ਉੱਪਰ, ਬਹੁਤ ਸੋਹਣਾ ਸਟੱਫ ਆ। ਲਾਈਨਿੰਗ ਲਗਾ ਕੇ ਬਣਾ ਲਓ ਤਾਂ ਜ਼ਿਆਦਾ ਵਧੀਆ ਗੱਲ ਹੈ, ਵੈਸੇ ਵਿਦਆਊਟ ਲਾਈਨਿੰਗ ਵੀ ਸੂਟ ਇਹ ਬਣ ਜਾਏਗਾ। ਇਹ 'ਚ ਚੁੱਭਣੇ ਵਾਲਾ ਕੁਛ ਨਹੀਂ ਹੈਗਾ ਕਿ ਜਿੱਦਾਂ ਕਈ ਵਾਰੀ ਸ਼ਿਮਰ ਵੀ ਅੱਜ ਕੱਲ੍ਹ ਚੁੱਭਣੇ ਵਾਲੀ ਆਉਣ ਲੱਗ ਗਈ ਆ, ਉਹ ਕਾਪੀਜ਼ ਹੁੰਦੀਆਂ ਜਿਹੜੀਆਂ। ਇਹ ਤਾਂ ਬਹੁਤ ਸੌਫਟ ਸਟੱਫ ਆ। ਇਹ ਦੇਖੋ ਜੀ ਸੂਟ, ਬਹੁਤ ਲਾਈਟ weight ਦੇ ਸੂਟ ਨੇ, ਘੇਰੇ ਵੀ ਵਰਕ ਨੇ ਇਹਨਾਂ ਦੇ ਤੇ ਡਿਜੀਟਲ ਪ੍ਰਿੰਟ ਨੇ ਬਹੁਤ ਸੋਹਣੇ ਜਿਹੇ। ਬੈਕ ਤੇ ਵੀ ਤੁਹਾਨੂੰ ਸੇਮ ਪ੍ਰਿੰਟ ਮਿਲੇਗਾ ਫਰੰਟ ਵਾਲਾ। ਇਹ ਬੈਕ ਪ੍ਰਿੰਟ ਆ ਗਿਆ ਜੀ, ਨੀਚੇ ਆ ਗਈ ਪਲੇਨ ਸਲਵਾਰ, ਉਹ ਵੀ ਮਸਲੀਨ ਦੀ। ਮਸਲੀਨ ਟੂ ਮਸਲੀਨ ਆ ਜੀ ਸਾਰੇ ਸੂਟ। ਘੇਰੇ ਤੇ ਥ੍ਰੈਡ ਵਰਕ ਕੀਤਾ ਹੋਇਆ ਤੇ ਆਰੀ ਦਾ ਵਰਕ ਕੀਤਾ ਹੋਇਆ।
ਸਟੱਫ ਬਹੁਤ ਜ਼ਿਆਦਾ ਫਾਈਨ ਆ, ਬਹੁਤ ਸੋਹਣਾ ਸਟੱਫ ਆ। ਤੇ ਇਹ ਹੈਗਾ ਜੀ ਦੁਪੱਟਾ। ਦੁਪੱਟਾ ਵੀ ਤੁਹਾਨੂੰ ਮਸਲੀਨ ਦਾ ਹੀ ਮਿਲੇਗਾ, ਬਹੁਤ ਸੋਹਣਾ ਸੌਫਟ ਦੁਪੱਟਾ ਬਿਲਕੁਲ, ਠੀਕ ਹੈ। ਤੇ ਇਸ ਤੁਹਾਨੂੰ ਕਲਰ ਦਿੰਨੇ ਆ। ਪ੍ਰਾਈਸ ਹੈਗਾ 2700 ਇਸ ਦਾ ਵੀ। ਜਿੰਨੇ ਵੀ ਸ਼ਿਮਰ ਦੇ ਸੂਟ ਹੋਣਗੇ, ਸਾਰਿਆਂ ਦਾ ਹੀ 2700 ਪ੍ਰਾਈਸ ਆਏਗਾ। ਕਲਰ ਆਪਸ਼ਨ ਅਲੱਗ-ਅਲੱਗ ਆਏਗੀ, ਡਿਜ਼ਾਈਨਿੰਗ ਅਲੱਗ-ਅਲੱਗ ਆਏਗੀ। ਨੈਕਸਟ ਡਿਜ਼ਾਈਨ ਦੇਖ ਲਓ, 2700 ਪ੍ਰਾਈਸ ਦੇ ਵਿੱਚ ਨੇ ਜੀ। ਇਹ ਵੀ ਸ਼ਿਮਰ ਦੇ ਉੱਪਰ ਆਏਗਾ, ਬਹੁਤ ਸੋਹਣਾ ਸੂਟ ਆ, ਬਿਲਕੁਲ ਸੌਫਟ ਮਸਲੀਨ। ਠੀਕ ਹੈ ਜੀ। ਘੇਰੇ ਤੇ ਸਾਰੇ ਤੇ ਇਹ ਵਰਕ ਕੀਤਾ ਹੋਇਆ। ਇਹ ਪਲੇਨ ਸਲਵਾਰ ਹੈ ਮਸਲੀਨ ਦੀ ਇਹਦੇ ਨਾਲ। ਇਹ ਹੈਗਾ ਜੀ ਇਹਦਾ ਬਹੁਤ ਸੋਹਣਾ ਜਿਹਾ ਦੁਪੱਟਾ ਮਸਲੀਨ ਦਾ ਹੀ, ਠੀਕ ਹੈ। ਕਲਰ ਆਪਸ਼ਨ ਦਿਖਾਉਂਦੇ ਹਾਂ ਤੁਹਾਨੂੰ। ਇਸ ਡਿਜ਼ਾਈਨ ਦੇ ਵਿੱਚ ਬਹੁਤ ਸੋਹਣੇ ਸੋਹਣੇ ਕਲਰ ਨੇ, ਸਾਰੇ ਬ੍ਰਾਂਡਡ ਪੀਸ ਨੇ ਜੀ ਜਿੰਨੇ ਵੀ ਤੁਸੀਂ ਦੇਖ ਰਹੇ ਹੋ। ਤੇ ਪ੍ਰਾਈਸ 2700, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਤੁਸੀਂ ਇਹਨਾਂ ਸੂਟਾਂ ਨੂੰ ਦੋਨਾਂ ਮੌਸਮਾਂ 'ਚ ਪਾ ਸਕਦੇ ਹੋ। ਹੁਣ ਜਿੱਦਾਂ ਅੱਗੇ ਫੰਕਸ਼ਨ ਵਗੈਰਾ ਆਣੇ ਆ, ਤਾਂ ਕਈ ਵਾਰੀ ਬਹੁਤ ਸਾਰੇ ਸੂਟ ਚਾਹੀਦੇ ਹੁੰਦੇ ਆ, ਤਾਂ ਇਦਾਂ ਦੇ ਸੂਟ ਵੀ ਵਿੱਚ ਚੱਲ ਜਾਂਦੇ ਆ। ਇਹਨਾਂ ਦਾ ਜਿਹੜਾ ਸਟੱਫ ਹੈ ਨਾ, ਉਹ ਜਿੱਦਾਂ ਇੱਕ ਫੰਕਸ਼ਨਲ ਜਿਹਾ ਸਟੱਫ ਹੋ ਜਾਂਦਾ ਜੀ। ਸ਼ਿਮਰ ਦਾ ਸਟੱਫ ਹੈ ਜਿਹੜਾ, ਇਹ ਹੈਗੀ ਮਸਲੀਨ, ਪਿਓਰ ਮਸਲੀਨ ਦੇ ਉੱਪਰ ਸ਼ਿਮਰ। ਦੇਖੋ ਜੀ ਸੂਟ, ਸਾਰਾ ਹੀ ਸੂਟ ਪਰਲ ਵਰਕ ਤੇ ਆਰੀ ਵਰਕ ਸੇਮ ਥ੍ਰੈਡ ਦੇ ਨਾਲ ਆ। ਪਲੇਨ ਸਲਵਾਰ ਹੈ ਇਹਦੇ ਨਾਲ। ਦੁਪੱਟੇ ਬਹੁਤ ਸੋਹਣੇ ਆ ਜੀ ਸੂਟਾਂ ਦੇ, ਬਹੁਤ ਸੋਹਣੇ ਦੁਪੱਟੇ ਆ। ਕਲਰ ਆਪਸ਼ਨ ਦੇਖੋ, ਇੱਕ ਤੋਂ ਇੱਕ ਕਲਰ ਨੇ, ਠੀਕ ਹੈ ਜੀ। 2700 ਦੇ ਵਿੱਚ ਨੇ ਸਾਰੇ ਸੂਟ ਇਹ। ਨੈਕਸਟ ਦੇ ਰਹੇ ਹਾਂ ਤੁਹਾਨੂੰ, ਬਹੁਤ ਸੋਹਣਾ ਜਿਹਾ ਡਿਜ਼ਾਈਨ ਹੈ ਵੀ। ਸਾਰੇ ਹੀ ਡਿਜ਼ਾਈਨ ਅਲੱਗ-ਅਲੱਗ ਨੇ ਜਿੰਨੇ ਵੀ ਦਿਖਾਣੇ ਆ, ਕਿਸੇ ਦੇ ਉੱਪਰ ਪ੍ਰਿੰਟਿੰਗ 'ਚ ਫਰਕ ਆ। ਦੇਖੋ ਕਲਰ, ਬਹੁਤ ਸੋਹਣਾ ਕਲਰ ਡਿਜ਼ਾਈਨ ਆ।
ਬਹੁਤ ਸੋਹਣੇ ਸੋਹਣੇ ਜਿਹੇ ਦੁਪੱਟੇ ਇਹਨਾਂ ਦੇ, ਪ੍ਰਿੰਟ ਬਹੁਤ ਸੋਹਣੇ ਆ ਸਾਰੇ ਸੂਟਾਂ ਦੇ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਰੇ ਸੂਟ ਕਿੱਦਾਂ ਲੱਗ ਰਹੇ ਆ। ਜਦੋਂ ਇਹਨਾਂ ਨੂੰ ਫੀਲ ਕਰਦੇ ਨਾ, ਬਹੁਤ ਸੌਫਟ ਸਟੱਫ ਹੈ ਜੀ, ਕਾਫੀ ਅੱਛਾ ਸਟੱਫ ਆ ਤੇ ਸਟਿਚਿੰਗ ਤੋਂ ਬਾਅਦ ਲੁੱਕ ਵੀ ਬਹੁਤ ਸੋਹਣੀ ਆਉਣ ਵਾਲੀ ਆ। ਇਹਨਾਂ ਸੂਟਾਂ ਦੀ ਫਿਟਿੰਗ ਵਗੈਰਾ ਬਹੁਤ ਸੋਹਣੀ ਆਉਂਦੀ ਆ ਕਿਉਂਕਿ ਬਿਲਕੁਲ ਸੌਫਟ ਸਟੱਫ ਆ। ਇਹ ਸੀਗੇ ਸਾਰੇ ਸ਼ਿਮਰ ਦੇ ਸੂਟ ਜੀ ਤੇ ਪ੍ਰਾਈਸ ਹੈਗਾ ਇਹਨਾਂ ਦਾ 2700। ਤੇ ਇੱਕ ਸੂਟ ਆਪਣੇ ਕੋਲੇ ਮਸਲੀਨ ਦੇ ਹੋਰ ਆ, ਇਹ ਵੀ ਬਹੁਤ ਪਿਆਰਾ ਡਿਜ਼ਾਈਨ ਆ। ਇਹ ਸੂਟ ਜੋ ਹੈਗੇ ਖੁਸ਼ਬੂ ਵਾਲਾ ਸੂਟ ਬੋਲਦੇ ਇਹਨੂੰ, ਇਹਦੇ ਵਿੱਚ ਫਰੈਗਨੈਂਸ ਇੱਦਾਂ ਹੀ ਰਹਿੰਦੀ ਆ, ਕਾਫੀ ਅੱਛੀ ਫਰੈਗਨੈਂਸ ਆਉਂਦੀ ਆ, ਵਾਸ਼ ਤੋਂ ਬਾਅਦ ਵੀ ਰਹਿੰਦੀ ਆ। ਇਹ ਸਟੱਫ ਹੀ ਨਵਾਂ ਆਇਆ ਬਿਲਕੁਲ। ਇਹ ਸਾਰੇ ਸੂਟ ਨੂੰ ਹਾਈਲਾਈਟ ਕੀਤਾ ਹੋਇਆ ਹੈਂਡ ਵਰਕ ਦੇ ਨਾਲ। ਇਹਦੇ ਬੈਕ ਸਾਈਡ ਆ ਜਿਹੜੀ ਉਹ ਵੀ ਸੇਮ ਰਹੇਗੀ ਇੱਦਾਂ ਹੀ, ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ ਤੇ ਪਲੇਨ ਇਹ ਵਾਲੀ ਮਸਲੀਨ ਦੀ ਹੈਗੀ ਆ ਜੀ ਇਹਦੇ ਨਾਲ ਸਲਵਾਰ। ਠੀਕ ਹੈ ਜੀ, ਤੇ ਬਹੁਤ ਸੋਹਣੇ ਸੋਹਣੇ ਜਿਹੇ ਸੂਟ ਹੈ ਇਹ। ਇਹ ਹੈਗਾ ਜੀ ਇਹਦਾ ਮਸਲੀਨ ਦਾ ਹੀ ਬਹੁਤ ਲੰਮਾ ਚੌੜਾ ਜਿਹਾ ਦੁਪੱਟਾ। ਪ੍ਰਾਈਸ ਸੇਮ ਹੈ 2700। ਇਹ ਤੁਹਾਨੂੰ ਕਲਰ ਦਿੰਨੇ ਆ। ਇਹ ਹੈਗੇ ਨੇ ਜੀ ਇਹਦੇ ਤਿੰਨ ਕਲਰ। ਠੀਕ ਹੈ, ਇਹ ਹੈਗੇ ਨੇ ਮਸਲੀਨ ਦੇ ਸੂਟ। ਇਹਨਾਂ ਸਾਰੇ ਸੂਟਾਂ ਦਾ ਪ੍ਰਾਈਸ ਸੀਗਾ 2700, ਜਿੰਨੇ ਵੀ ਤੁਸੀਂ ਸਿਮਰ ਤੇ ਮਸਲੀਨ ਦੇ ਦੇਖ ਰਹੇ ਹੋ। ਤੇ ਹੁਣ ਮੈਂ ਤੁਹਾਨੂੰ ਇਹ ਜਾਰਜੱਟ 'ਚ ਦੇ ਰਹੀ ਹਾਂ, ਸੇਮ ਹੀ ਬ੍ਰਾਂਡ ਹੈ ਜੀ ਤੇ ਬਹੁਤ ਸੋਹਣਾ ਸਟੱਫ ਆ। ਜਾਰਜੱਟ ਦੇ ਸੂਟ ਨੇ, ਇਹਨਾਂ ਦਾ ਪ੍ਰਾਈਸ ਸਾਰਿਆਂ ਦਾ ਰਹੇਗਾ 3700, ਜਿੰਨੇ ਵੀ ਤੁਸੀਂ ਜਾਰਜੱਟ ਦੇ ਸੂਟ ਦੇਖੋਗੇ। ਫੁੱਲ ਬ੍ਰਾਂਡਡ ਪੀਸ ਨੇ ਸਾਰੇ। ਜਾਰਜੱਟ ਦੀ ਸ਼ਰਟ ਹੈ ਜੀ, ਠੀਕ ਹੈ, ਹਾਈਲਾਈਟ ਕੀਤੀ ਹੋਈ ਹੈ ਹੈਂਡ ਵਰਕ ਦੇ ਨਾਲ ਤੇ ਇਹਨਾਂ ਦੇ ਨਾਲ ਪਿਓਰ ਮਸਲੀਨ ਦੀਆਂ ਸਲਵਾਰਾਂ ਨੇ। ਬੈਕ ਸਾਈਡ ਤੇ ਵੀ ਤੁਹਾਨੂੰ ਪ੍ਰੋਪਰ ਫਰੰਟ ਦੀ ਤਰ੍ਹਾਂ ਹੀ ਡਿਜ਼ਾਈਨ ਮਿਲੇਗਾ। ਫਰੰਟ ਤੇ ਹੈਂਡ ਵਰਕ ਦਾ ਟੱਚ ਦਿੱਤਾ ਹੋਇਆ, ਬੈਕ ਤੇ ਪ੍ਰਿੰਟਿੰਗ ਆ। ਮੇਨ ਹੈਗੇ ਨੇ ਇਹਨਾਂ ਦੇ ਦੁਪੱਟੇ। ਦੁਪੱਟੇ ਬਹੁਤ ਪਿਆਰੇ ਆ ਸੂਟਾਂ ਦੇ। ਦੁਪੱਟਾ ਵੀ ਤੁਹਾਨੂੰ ਪਿਓਰ ਜਾਰਜੱਟ ਤੇ ਹੀ ਮਿਲੇਗਾ। ਸਾਰਾ ਹੀ ਦੁਪੱਟਾ ਹਾਈਲਾਈਟ ਕੀਤਾ ਹੋਇਆ ਵਰਕ ਦੇ ਨਾਲ ਤੇ ਪੇਸਟਿੰਗ ਬਹੁਤ ਸੋਹਣੀ ਦਿੱਤੀ ਹੋਈ ਆ ਜੀ। ਸਲਵਾਰ ਤੇ ਸਟੱਫ ਦੀ ਹੀ ਪੇਸਟਿੰਗ ਦਿੱਤੀ ਹੋਈ ਆ, ਅੰਦਰਲੀ ਸਾਈਡ ਕੋਈ ਰਿਬਨ ਨਹੀਂ ਲਗਾਇਆ ਹੋਇਆ। ਸੂਟ ਬਹੁਤ ਸੋਹਣੇ ਆ। ਕਲਰ ਆਪਸ਼ਨ ਦੇਖ ਲਓ, ਇਹਦੇ ਵਿੱਚ ਲੈਮਨ ਜਿਹਾ ਸ਼ੇਡ ਆ ਜਾਂਦਾ, ਠੀਕ ਹੈ, ਇੱਕ ਕਰੀਮ ਕਲਰ ਆ ਜਾਂਦਾ ਜੀ।
ਤੇ ਇੱਕ ਆ ਜਾਏਗਾ ਇਹ ਇਹਦੇ ਵਿੱਚ ਪਿੰਕ ਜਿਹਾ ਸ਼ੇਡ ਆ। ਤੇ ਪ੍ਰਾਈਸ ਹੈਗਾ ਜੀ ਇਹਨਾਂ ਸੂਟਾਂ ਦਾ 3700, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਇਹ ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਇਹ ਵੀ ਜਾਰਜੱਟ ਦੀ ਸ਼ਰਟ ਆ, ਬਹੁਤ ਸੋਹਣਾ ਜਿਹਾ ਡਿਜ਼ਾਈਨ ਆ। ਫਰੰਟ ਪੈਨਲ ਦੇ ਨਾਲ ਆ, ਨੀਚੇ ਘੇਰਾ ਬਹੁਤ ਸੋਹਣਾ ਬਣਿਆ ਹੋਇਆ। ਪਾਰਟੀ ਵੀਅਰ ਲੁੱਕ ਦੇਣਗੇ ਜੀ ਸੂਟ ਇਹ ਵਾਲੇ ਸਾਰੇ। 3700 ਪ੍ਰਾਈਸ ਦੇ ਵਿੱਚ ਨੇ ਸੂਟ। ਕਲਰ ਆਪਸ਼ਨ ਦੇਖ ਲਓ ਇਹਨਾਂ ਦੇ ਵਿੱਚ, ਇਹ ਕਲਰ ਨੇ, ਚਾਰ ਚਾਰ ਕਲਰ ਮਿਲ ਜਾਣਗੇ ਤੁਹਾਨੂੰ ਹਰੇਕ ਡਿਜ਼ਾਈਨ ਦੇ ਵਿੱਚ। ਡਿਜ਼ਾਈਨ ਹੀ ਬਹੁਤ ਸੋਹਣਾ ਹੈ, 3700 ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਦਿੰਨੇ ਆ। ਇਹ ਮਲਟੀ ਜਿਹੇ ਕਲਰ ਆ ਜਾਂਦੇ ਆ ਸ਼ਰਟ ਦੇ, ਠੀਕ ਹੈ। ਘੇਰਾ ਸਾਰਾ ਹੀ ਹਾਈਲਾਈਟ, ਜਿੰਨਾ ਵੀ ਪ੍ਰਿੰਟ ਆ ਸਾਰਾ ਹੀ ਪ੍ਰਿੰਟ ਹਾਈਲਾਈਟ ਆ ਜੀ। ਮਸਲੀਨ ਦੀ ਸਲਵਾਰ ਆ ਪੀਚ ਕਲਰ ਦੀ, ਤੇ ਇਹ ਹੈਗਾ ਇਹਦਾ ਬਹੁਤ ਸੋਹਣਾ ਜਿਹਾ ਦੁਪੱਟਾ ਐਦਾਂ। ਇਹਦੇ ਕਲਰ ਆਪਸ਼ਨ ਦੇਖ ਲਓ। ਇਹਦੇ ਨਾਲ ਹੀ ਪਿੰਕ ਜਿਹੀ ਸਲਵਾਰ ਰਹੇਗੀ, ਜਿਹੜਾ ਕਲਰ ਜ਼ਿਆਦਾ ਉੱਭਰ ਕੇ ਆ ਰਿਹਾ ਉਸ ਕਲਰ ਦੀਆਂ ਸਲਵਾਰਾਂ ਨੇ। ਇਹਦੇ ਨਾਲ ਇਹ ਲੈਮਨ ਜਿਹੇ ਸ਼ੇਡ ਦੀ ਆਏਗੀ ਜੀ ਸਲਵਾਰ, ਠੀਕ ਹੈ। ਇਹਦੇ ਨਾਲ ਇਹ ਕਰੀਮੀ ਜਿਹੇ ਕਲਰ ਦੀ ਸਲਵਾਰ ਆ। ਬਹੁਤ ਸੋਹਣੇ ਕਲਰ ਡਿਜ਼ਾਈਨ ਨੇ। ਤੇ ਇੱਕ ਡਿਜ਼ਾਈਨ ਤੁਹਾਨੂੰ ਹੋਰ ਦਿੰਨੇ ਆ। ਇਹ ਸਾਰੇ ਸੂਟ ਜਾਰਜੱਟ ਦੇ ਨੇ ਜਿੰਨੇ ਵੀ 3700 ਵਾਲੇ ਮੈਂ ਤੁਹਾਨੂੰ ਦਿਖਾ ਰਹੀ ਹਾਂ। ਬਹੁਤ ਸੋਹਣਾ ਸੂਟ ਆ, ਡਿਜ਼ਾਈਨ ਹੀ ਬਹੁਤ ਸੋਹਣੇ ਆ, ਬਣਨ ਤੋਂ ਬਾਅਦ ਬਹੁਤ ਸੋਹਣੀ ਡਿਜ਼ਾਈਨਿੰਗ ਬਣਨੀ ਇਹਨਾਂ ਦੀ। ਦੁਪੱਟੇ ਵੀ ਪੂਰੇ ਲੰਮੇ ਚੌੜੇ, ਕਿਸੇ ਵੀ ਮੌਸਮ 'ਚ ਪਾਉਣ ਵਾਲਾ ਸੂਟ। ਗ੍ਰੇ ਕਲਰ ਵੀ ਮਿਲ ਜਾਏਗਾ ਇਸ ਤੁਹਾਨੂੰ, ਤੇ ਇੱਕ ਮਿਲ ਜਾਏਗਾ ਇਹ ਪਿੰਕ ਕਲਰ। ਸਾਰੇ ਕਲਰ ਸੋਹਣੇ ਆ। ਤੇ ਪ੍ਰਾਈਸ ਹੈਗਾ ਜੀ 3700। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.